ਚਾਹੋਗੇ ਜਿਹੜਾ ਬਦਲਦਾ ਰੂਪ ਵੈਦਰ ਦਾ ਇੱਕਦਮ ਦੇਖਿਆ ਗਿਆ, ਰਾਤ ਨੂੰ ਇੱਕਦਮ ਹਨੇਰੀ ਆਈ, ਉਹ ਅਗਲੇ ਦਿਨ ਆਕਾਸ਼ ਤੇ ਸੂਰਜ ਦੇਖਣ ਨੂੰ ਨਹੀਂ ਮਿਲਿਆ। ਕਿੱਦਾਂ ਦੇਖਦੇ ਹੋ ਆਲ ਓਵਰ ਸਾਰੇ ਵੈਦਰ?
ਹਾਂਜੀ, ਅਸੀਂ ਪਿਛਲੇ ਕਾਫੀ ਦਿਨਾਂ ਤੋਂ ਦੇਖ ਰਹੇ ਸੀਗੇ ਕਿ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਸੀ ਔਰ ਡੇ ਟਾਈਮ ਟੈਂਪਰੇਚਰ ਲਗਾਤਾਰ ਬਿਆਲੀ ਤਰਤਾਲੀ ਡਿਗਰੀ ਸੈਂਟੀਗ੍ਰੇਡ ਦੇ ਆਸ-ਪਾਸ ਚੱਲ ਰਿਹਾ ਸੀਗਾ। ਈਵਨ ਨਾਈਟ ਟਾਈਮ ਟੈਂਪਰੇਚਰ ਵੀ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਸੀਗਾ। ਬਟ ਕੱਲ੍ਹ ਤੋਂ ਮੌਸਮ ਦੇ ਵਿੱਚ ਥੋੜ੍ਹੀ ਚੇਂਜ ਹੋਈ ਹੈ, ਥੋੜ੍ਹੀ ਲਾਈਟਨਿੰਗ, ਥੰਡਰਿੰਗ ਔਰ ਲਾਈਟ ਰੇਨ ਜਾਂ ਸ਼ਾਵਰਸ ਥੋੜ੍ਹੇ ਬਹੁਤ ਕਾਫੀ ਥਾਵਾਂ 'ਤੇ ਹੋਏ ਨੇ, ਸੋ ਉਹਦੇ ਕਰਕੇ ਹੀਟ ਤੋਂ ਥੋੜ੍ਹੀ ਰਿਲੀਫ ਮਿਲੀ ਹੈ।
ਸੋ ਮੈਮ, ਜਦੋਂ ਵੀ ਇੱਦਾਂ ਥੋੜ੍ਹੀ ਰਾਹਤ ਮਿਲਦੀ, ਸਿੱਧਾ ਸਿੱਧਾ ਧਿਆਨ ਜਿਹੜਾ ਡਬਲਯੂ ਡੀ ਸਿਸਟਮ ਤੇ ਜਾਂਦਾ ਹੈ। ਡਬਲਯੂ ਡੀ ਸਿਸਟਮ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ?
ਡਬਲਯੂ ਡੀ ਸਿਸਟਮ ਕੋਈ ਸਟਰੋਂਗ ਸਿਸਟਮ ਦੀ ਡਿਵੈਲਪਮੈਂਟ ਨਹੀਂ ਸੀ ਜੀ, ਬੜਾ ਹਲਕਾ ਜਿਹਾ ਸਿਸਟਮ ਸੀਗਾ ਜਿਹਦੇ ਕਰਕੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਨੇ ਔਰ ਕੱਲ੍ਹ ਤੱਕ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਪ੍ਰਿਡਿਕਟਡ ਨੇ।
ਹੂੰ ਹੂੰ ਮੂਵਮੈਂਟ
ਗਰਜ ਚਮਕ ਹੋ ਸਕਦੀ ਹੈ ਕਿਤੇ ਕਿਤੇ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਜਾਂ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਤੁਸੀਂ ਕਹਿ ਲਓ ਕਿਤੇ ਕਿਤੇ ਜਿਹੜੀ ਉਹ ਹੋ ਸਕਦੀ ਹੈ।
ਲੇਕਿਨ ਜਿਹੜਾ ਜਿਹਨੂੰ ਤੁਸੀਂ ਬਿਲਕੁਲ ਥੋੜ੍ਹਾ ਜਿਹਾ ਡਬਲਯੂ ਡੀ ਸਿਸਟਮ ਕਹਿ ਰਹੇ ਹੋ, ਉਹ ਵੱਡੇ ਵੱਡੇ ਬੰਦਿਆਂ ਨੂੰ ਉਹਨਾਂ ਨੇ ਬਾਈਕ ਚਲਾਉਣ 'ਤੇ ਹਿਲਾ ਦਿੱਤਾ, ਐਡੀ ਤੇਜ਼ ਹਵਾਵਾਂ ਚੱਲ ਰਹੀਆਂ ਸੀਗੀਆਂ।
ਬਿਲਕੁਲ ਜੀ, ਕਿਉਂਕਿ ਗਸਟੀ ਵਿੰਡਸ ਪ੍ਰਿਡਿਕਟਡ ਸੀਗੀਆਂ, ਲਾਈਟਨਿੰਗ ਥੰਡਰਿੰਗ ਵੀ ਪ੍ਰਿਡਿਕਟਡ ਸੀ। ਵੀਕ ਤੋਂ ਮੇਰਾ ਮਤਲਬ ਆ ਕਿ ਬਾਰਿਸ਼ ਇਹਦੇ ਤੋਂ ਜ਼ਿਆਦਾ ਐਕਸਪੈਕਟਡ ਨਹੀਂ ਸੀ, ਬਟ ਗਸਟੀ ਵਿੰਡਸ ਔਰ ਲਾਈਟਨਿੰਗ ਥੰਡਰਿੰਗ ਹਲੇ ਕੱਲ੍ਹ ਤੱਕ ਅਸੀਂ ਐਕਸਪੈਕਟ ਕਰ ਰਹੇ ਹਾਂ।
ਹੂੰ ਹੂੰ ਐਕਸਪੈਕਟ ਨਹੀਂ ਕੀਤੀ।
ਬਟ ਅੱਜ ਦੇ ਮਿਨੀਮਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਗਈ। ਅੱਜ ਦਾ ਮਿਨੀਮਮ ਟੈਂਪਰੇਚਰ ਪੱਚੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਇੱਕ ਡਿਗਰੀ ਸੈਂਟੀਗ੍ਰੇਡ ਨੀਚੇ ਆਬਜ਼ਰਵ ਕੀਤਾ ਗਿਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਲਗਾਤਾਰ ਪੂਰੇ ਮਹੀਨੇ ਹੀਟ ਵੇਵਸ ਪੈਣ ਤੋਂ ਬਾਅਦ ਜਿਹੜੀ ਹੈ ਕੱਲ੍ਹ ਲੁਧਿਆਣਾ ਵਾਸੀਆਂ ਨੂੰ ਹੀਟ ਵੇਵਸ ਤੋਂ ਤੁਸੀਂ ਕਹਿ ਸਕਦੇ ਹੋ ਕਿ ਥੋੜ੍ਹੀ ਜਿਹੀ ਤਾਂ ਰਾਹਤ ਜ਼ਰੂਰ ਮਿਲੀ ਹੈ, ਕਿਉਂਕਿ ਤੁਸੀਂ ਸਾਰਿਆਂ ਨੇ ਇਹ ਚੀਜ਼ ਜ਼ਰੂਰ ਦੇਖੀ ਹੋਣੀ ਕਿ ਸ਼ਾਮ ਦਾ ਟਾਈਮ ਜਿਹੜਾ ਬਹੁਤ ਤੇਜ਼ੀ ਦੇ ਨਾਲ ਜਿਹੜਾ ਵੈ ਹਨੇਰੀ ਚੱਲੀ, ਕਿੱਥੇ ਨਾ ਕਿੱਥੇ ਥੋੜ੍ਹਾ ਨੁਕਸਾਨ ਜ਼ਰੂਰ ਹੋਇਆ, ਲੇਕਿਨ ਉਸ ਤੋਂ ਅਗਲੇ ਦਿਨ ਤਾਂ ਵੈਸੇ ਸਰਪ੍ਰਾਈਜ਼ ਸੀ ਸਾਰਿਆਂ ਵਾਸਤੇ ਜਦੋਂ ਉਸ ਆਕਾਸ਼ 'ਤੇ ਸੂਰਜ ਦੇਵਤਾ ਉਹਨਾਂ ਨੂੰ ਦੇਖਣ ਨੂੰ ਨਹੀਂ ਮਿਲੇ ਔਰ ਪੂਰਾ ਆਕਾਸ਼ ਜਿਹੜਾ ਸੀਗਾ ਬਿਲਕੁਲ ਇਸ ਤਰ੍ਹਾਂ ਹੀ ਲੱਗ ਰਿਹਾ ਸੀ ਕੁਛ ਹੀ ਦੇਰ ਦੇ ਵਿੱਚ ਬਾਰਿਸ਼ ਆਈ ਆਈ। ਲੇਕਿਨ ਆਉਣ ਵਾਲੇ ਟਾਈਮ 'ਤੇ ਵੈਦਰ ਕਿੱਦਾਂ ਦਾ ਰਹੇਗਾ, ਔਰ ਤੁਹਾਨੂੰ ਵੱਡੀ ਗੱਲ ਹੈ ਵੀ ਕਿ ਮੈਨੂੰ ਕਿੱਥੇ ਨਾ ਕਿੱਥੇ ਲੱਗਦਾ ਕਿ ਡਬਲਯੂ ਡੀ ਸਿਸਟਮ ਕਿੱਥੇ ਨਾ ਕਿੱਥੇ ਕਹਿ ਲਓ ਕਿ ਵੀਕ ਜਾਂ ਕਮਜ਼ੋਰ ਹੋਇਆ, ਜਿਸ ਕਰਕੇ ਥੋੜ੍ਹੀ ਜਿਹੀ ਰਾਹਤ ਭਰੀ ਖਬਰ ਜਿਹੜੀ ਹੈ ਇਸ ਵਾਰੀ ਦੇਖਣ ਨੂੰ ਮਿਲ ਰਹੀ ਹੈ। ਲੇਕਿਨ ਇਸ ਵੇਲੇ ਹੈਗੇ ਪ੍ਰੈਜ਼ੈਂਟਲੀ ਅਸੀਂ ਹੈਗੇ ਹਾਂ ਪੀਏਯੂ ਦੇ ਵਿੱਚ, ਸਾਡੇ ਨਾਲ ਗੱਲ ਕਰੇ ਮੌਜੂਦ ਨੇ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਮੈਮ ਪਵਨੀਤ ਕੌਰ ਕਿੰਗਰਾ ਜੀ, ਤੇ ਜਾਣਦੇ ਹਾਂ ਕਿਸ ਪ੍ਰਕਾਰ ਦੀ ਹੈ ਜਿਹੜੀ ਗੁੱਡ ਨਿਊਜ਼ ਸਪੈਸ਼ਲੀ ਲੁਧਿਆਣਾ ਵਾਸੀਆਂ ਨੂੰ ਮਿਲੀ ਹੈ ਵੈਦਰ ਨੂੰ ਲੈ ਕੇ, ਕਿਉਂਕਿ ਹਰ ਕੋਈ ਚਾਹੁੰਦਾ ਸੀਗਾ ਕਿ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਬਾਹਰ ਨਾ ਨਿਕਲਿਆ ਜਾਵੇ। ਲੇਕਿਨ ਅੱਜ ਦੀ ਅਗਰ ਤੁਸੀਂ ਰਿਪੋਰਟ ਦੇਖੋ ਤਾਂ ਅਸੀਂ ਆਪਣੇ ਚੈਨਲ ਤੇ ਦਿਖਾਈ ਵੀ ਹੈ ਕਿਸ ਪ੍ਰਕਾਰ ਦੇ ਨੌਜਵਾਨ ਜਾਂ ਹਰ ਵਰਗ ਦੇ ਲੋਕ ਜਿਹੜੇ ਆ ਕੰਟੀਨ ਤੇ ਬਹਿ ਕੇ ਚਾਹ ਪਕੌੜੇ ਖਾ ਰਹੇ ਨੇ ਔਰ ਬਾਹਰ ਬੈਠ ਕੇ ਓਪਨਲੀ ਖਾ ਰਹੇ ਨੇ ਔਰ ਵੈਦਰ ਦਾ ਪੂਰਾ ਪੂਰਾ ਇੰਜੋਏ ਕਰ ਰਹੇ ਨੇ। ਸੋ ਮੈਮ, ਕਿੱਦਾਂ ਲੱਗ ਰਿਹਾ? ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ Ludhiana Live. ਮੈਮ, ਕੀ ਕਹਿਣਾ ਚਾਹੋਗੇ, ਜਿਹੜਾ ਬਦਲਦਾ ਰੂਪ ਵੈਦਰ ਦਾ ਇੱਕਦਮ ਦੇਖਿਆ ਗਿਆ, ਰਾਤ ਨੂੰ ਇੱਕਦਮ ਹਨੇਰੀ ਆਈ, ਉਹ ਅਗਲੇ ਦਿਨ ਆਕਾਸ਼ ਤੇ ਸੂਰਜ ਦੇਖਣ ਨੂੰ ਨਹੀਂ ਮਿਲਿਆ, ਕਿੱਦਾਂ ਦੇਖਦੇ ਹੋ ਆਲ ਓਵਰ ਸਾਰੇ ਵੈਦਰ ਨੂੰ?
Thank you ਜੀ। ਹਾਂਜੀ, ਅਸੀਂ ਪਿਛਲੇ ਕਾਫੀ ਦਿਨਾਂ ਤੋਂ ਦੇਖ ਰਹੇ ਸੀਗੇ ਕਿ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਸੀ ਔਰ ਡੇ ਟਾਈਮ ਟੈਂਪਰੇਚਰ ਲਗਾਤਾਰ ਬਿਆਲੀ ਤਰਤਾਲੀ ਡਿਗਰੀ ਸੈਂਟੀਗ੍ਰੇਡ ਦੇ ਆਸ-ਪਾਸ ਚੱਲ ਰਿਹਾ ਸੀਗਾ। ਈਵਨ ਨਾਈਟ ਟਾਈਮ ਟੈਂਪਰੇਚਰ ਵੀ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਸੀਗਾ। ਸੋ ਇਹਦੇ ਕਰਕੇ ਸਵੀਅਰ ਹੀਟ ਸਟ੍ਰੈਸ ਕੰਡੀਸ਼ਨਸ ਬਣੀਆਂ ਹੋਈਆਂ ਸੀਗੀਆਂ। ਬਟ ਕੱਲ੍ਹ ਤੋਂ ਮੌਸਮ ਦੇ ਵਿੱਚ ਥੋੜ੍ਹੀ ਚੇਂਜ ਹੋਈ ਹੈ, ਥੋੜ੍ਹੀ ਲਾਈਟਨਿੰਗ, ਥੰਡਰਿੰਗ ਔਰ ਲਾਈਟ ਰੇਨ ਜਾਂ ਸ਼ਾਵਰਸ ਥੋੜ੍ਹੇ ਬਹੁਤ ਕਾਫੀ ਥਾਵਾਂ 'ਤੇ ਹੋਏ ਨੇ। ਸੋ ਉਹਦੇ ਕਰਕੇ ਹੀਟ ਤੋਂ ਥੋੜ੍ਹੀ ਰਿਲੀਫ ਮਿਲੀ ਹੈ ਔਰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਕੱਲ੍ਹ ਤੱਕ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ।
ਜੀ।
ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਅਸਰ ਦੇ ਕਾਰਨ ਹੀ ਜਿਹੜੇ ਆਉਣ ਵਾਲੇ ਦੋ ਦਿਨ ਨੇ, ਉਹਨਾਂ ਦੇ ਵਿੱਚ ਸਾਨੂੰ ਹੀਟ ਵੇਵ ਤੋਂ ਜ਼ਰੂਰ ਥੋੜ੍ਹੀ ਰਾਹਤ ਅਸੀਂ ਓਬਜ਼ਰਵ ਕਰ ਸਕਦੇ ਹਾਂ ਔਰ ਉਹਦੇ ਤੋਂ ਬਾਅਦ ਫਿਰ ਥੋੜ੍ਹੀਆਂ ਜਿਹੀਆਂ ਹੀਟ ਵੇਵ ਕੰਡੀਸ਼ਨਸ ਬਣ ਸਕਦੀਆਂ ਨੇ।
ਸੋ ਮੈਮ, ਜਦੋਂ ਵੀ ਇੱਦਾਂ ਥੋੜ੍ਹੀ ਰਾਹਤ ਮਿਲਦੀ, ਸਿੱਧਾ ਸਿੱਧਾ ਧਿਆਨ ਜਿਹੜਾ ਡਬਲਯੂ ਡੀ ਸਿਸਟਮ ਤੇ ਜਾਂਦਾ ਹੈ। ਡਬਲਯੂ ਡੀ ਸਿਸਟਮ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਸਮੇਂ?
ਡਬਲਿਊ ਡੀ ਸਿਸਟਮ ਕੋਈ ਸਟਰੋਂਗ ਸਿਸਟਮ ਦੀ ਡਿਵੈਲਪਮੈਂਟ ਨਹੀਂ ਸੀ ਜੀ, ਬੜਾ ਹਲਕਾ ਜਿਹਾ ਸਿਸਟਮ ਸੀਗਾ ਜਿਹਦੇ ਕਰਕੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਨੇ ਔਰ ਕੱਲ੍ਹ ਤੱਕ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਹੀ ਪ੍ਰੈਡਿਕਟਡ ਨੇ।
ਹੂੰ ਹੂੰ ਮੂਵਮੈਂਟ ਦਾ। ਹੂੰ।
ਗਰਜ ਚਮਕ ਹੋ ਸਕਦੀ ਹੈ ਕਿਤੇ ਕਿਤੇ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਜਾਂ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਤੁਸੀਂ ਕਹਿ ਲਓ ਕਿਤੇ ਕਿਤੇ ਜਿਹੜੀ ਉਹ ਹੋ ਸਕਦੀ ਹੈ। ਬਟ ਇਹਦੇ ਅਸਰ ਕਾਰਨ ਇੱਕ ਦੋ ਦਿਨ ਹੀਟ ਵੇਵ ਤੋਂ ਜ਼ਰੂਰ ਜਿਹੜੀ ਰਾਹਤ ਸਾਨੂੰ ਮਿਲ ਸਕਦੀ ਹੈ।
ਲੇਕਿਨ ਮੈਮ, ਲੇਕਿਨ ਜਿਹੜਾ ਜਿਹਨੂੰ ਤੁਸੀਂ ਬਿਲਕੁਲ ਥੋੜ੍ਹਾ ਜਿਹਾ ਡਬਲਯੂ ਡੀ ਸਿਸਟਮ ਕਹਿ ਰਹੇ ਹੋ, ਉਹ ਵੱਡੇ ਵੱਡੇ ਬੰਦਿਆਂ ਨੂੰ ਉਹਨਾਂ ਨੇ ਬਾਈਕ ਚਲਾਉਣ 'ਤੇ ਹਿਲਾ ਦਿੱਤਾ। ਐਡੀ ਤੇਜ਼ ਹਵਾਵਾਂ ਚੱਲ ਰਹੀਆਂ ਸੀਗੀਆਂ, ਪੂਰੀ ਸਟਰੋਂਗ ਹਵਾਵਾਂ ਚੱਲ ਰਹੀ, ਵੱਡੇ ਤੋਂ ਵੱਡਾ ਬੰਦਾ ਕੱਲ੍ਹ ਬਾਈਕ 'ਤੇ ਹਿਲ ਰਿਹਾ ਸੀਗਾ। ਕਾਫੀ ਮਿੱਟੀ ਤੇਜ਼ੀ ਨਾਲ ਉੱਡੀ ਹੈ, ਕਹੀਂ ਨਾ ਕਿਤੇ ਨਾ ਕਿਤੇ ਨੁਕਸਾਨ ਹੋਇਆ, ਜਿੱਥੇ ਅਸੀਂ ਅਕਸਰ ਸੁਣਦੇ ਰਹਿੰਦੇ ਹਾਂ ਖਬਰਾਂ ਕਿ ਬਿਜਲੀ ਦੇ ਕੱਟ ਲੱਗ ਗਏ ਨੇ, ਬਿਜਲੀ ਆ ਨਹੀਂ ਰਹੀ, ਉਹ ਤੋਂ ਉਹਦਾ ਨੁਕਸਾਨ ਵੀ ਕਿਤੇ ਨਾ ਕਿਤੇ ਬਿਜਲੀ ਮਹਿਕਮੇ ਨੂੰ ਵੀ ਹੋ ਜਾਂਦਾ ਹੈਗਾ।
ਬਿਲਕੁਲ ਜੀ, ਕਿਉਂਕਿ ਗਸਟੀ ਵਿੰਡਸ ਪ੍ਰੈਡਿਕਟਡ ਸੀਗੀਆਂ, ਲਾਈਟਨਿੰਗ ਥੰਡਰਿੰਗ ਵੀ ਪ੍ਰੈਡਿਕਟਡ ਸੀ। ਵੀਕ ਤੋਂ ਮੇਰਾ ਮਤਲਬ ਆ ਕਿ ਬਾਰਿਸ਼ ਇਹਦੇ ਤੋਂ ਜ਼ਿਆਦਾ ਐਕਸਪੈਕਟਡ ਨਹੀਂ ਸੀ, ਬਟ ਗਸਟੀ ਵਿੰਡਸ ਔਰ ਲਾਈਟਨਿੰਗ ਥੰਡਰਿੰਗ ਹਲੇ ਕੱਲ੍ਹ ਤੱਕ ਅਸੀਂ ਐਕਸਪੈਕਟ ਕਰ ਰਹੇ ਹਾਂ।
ਹੂੰ ਹੂੰ ਐਕਸਪੈਕਟ ਨਹੀਂ ਕੀਤੀ ਜਾ ਸਕਦੀ। ਸੋ ਰਾਹਤ ਜਿਹੜੀ ਹੈ ਜੇ ਕੱਲ੍ਹ ਤੱਕ ਮਿਲ ਸਕਦੀ ਹੈ, ਆਉਣ ਵਾਲੇ ਕੁਝ ਘੰਟੇ 'ਚ ਰਾਹਤ ਹੈ ਕੰਟੀਨਿਊ ਜਿਹੜੀ ਇਸ ਤਰ੍ਹਾਂ ਬਣੀ ਹੋਈ ਹੈ, ਜਿਸ ਟਾਈਮ ਅਸੀਂ ਪ੍ਰੈਜ਼ੈਂਟ ਇੰਟਰਵਿਊ ਵੀ ਕਰ ਰਹੇ ਹਾਂ। ਸੋ ਇੰਨੀ ਗਰਮੀ ਮਹਿਸੂਸ ਨਹੀਂ ਹੋ ਰਹੀ, ਨਹੀਂ ਤਾਂ ਇਸ ਟਾਈਮ ਪੂਰੀ ਤੇਜ਼ ਧੁੱਪ ਹੁੰਦੀ ਹੈ, ਇਹਤੇ ਖੜ੍ਹਾ ਹੋਣਾ ਵੀ ਬਹੁਤ ਮੁਸ਼ਕਿਲ ਹੁੰਦਾ ਹੈ।
ਬਿਲਕੁਲ ਜੀ, ਆਉਣ ਵਾਲੇ ਇੱਕ ਦੋ ਦਿਨ ਵੀ ਸਾਨੂੰ ਜਿਹੜਾ ਹੀਟ ਵੇਵ ਤੋਂ ਅਸੀਂ ਰਾਹਤ ਐਕਸਪੈਕਟ ਕਰ ਰਹੇ ਹਾਂ, ਬਟ ਉਹਦੇ ਤੋਂ ਬਾਅਦ ਫਿਰ ਇੱਕ ਵਾਰੀ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਹੋ ਸਕਦੀਆਂ ਨੇ।
ਤਾਂ ਤਾਪਮਾਨ ਦੀ ਗੱਲ ਕਰੀਏ ਹੁਣ ਪ੍ਰੈਜ਼ੈਂਟਲੀ ਅੱਜ ਦਾ ਕੀ ਤਾਪਮਾਨ ਹੈਗਾ ਆਫਟਰ ਬਾਰਿਸ਼ ਤੋਂ ਥੋੜਾ ਜਿਹਾ ਹੀਟ ਵੇਵਸ ਤੋਂ ਜਿਹੜਾ ਛੁਟਕਾਰਾ ਮਿਲਿਆ?
ਜੀ, ਜਿਵੇਂ ਪਹਿਲਾਂ ਗੱਲ ਕੀਤੀ ਕਿ ਪਿਛਲੇ ਦਿਨਾਂ ਦੇ ਵਿੱਚ ਟੈਂਪਰੇਚਰ ਜਿਹੜਾ ਬਤਾਲੀ ਤੋਂ ਤਰਤਾਲੀ ਦੇ ਅਰਾਊਂਡ ਰਿਹਾ, ਸੋ ਕੱਲ੍ਹ ਦਾ ਜੋ ਡੇ ਟਾਈਮ ਟੈਂਪਰੇਚਰ ਵੀ ਬਿਆਲੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਜਿਹੜਾ ਡੇ ਟਾਈਮ ਟੈਂਪਰੇਚਰ ਸੈਂਤੀ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਸੀ।
ਹੂੰ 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 ਹੂੰ
ਸੋ ਇਹ ਲਗਭਗ ਚਾਰ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਜੋ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ, ਬਟ ਕਿਉਂਕਿ ਕੱਲ੍ਹ ਜਿਹੜੀਆਂ ਕੰਡੀਸ਼ਨਸ ਚੇਂਜ ਹੋ ਗਈਆਂ, ਜਿਵੇਂ ਕੱਲ੍ਹ ਦਾ ਮਿਨੀਮਮ ਟੈਂਪਰੇਚਰ ਤੀਹ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਸੀ, ਜਿਹੜਾ ਕਿ ਨਾਰਮਲ ਤੋਂ ਚਾਰ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਉੱਪਰ ਸੀ, ਬਟ ਅੱਜ ਦੇ ਮਿਨੀਮਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਗਈ। ਅੱਜ ਦਾ ਮਿਨੀਮਮ ਟੈਂਪਰੇਚਰ ਪੱਚੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਇੱਕ ਡਿਗਰੀ ਸੈਂਟੀਗ੍ਰੇਡ ਨੀਚੇ ਆਬਜ਼ਰਵ ਕੀਤਾ ਗਿਆ। ਸੋ ਅੱਜ ਜ਼ਰੂਰ ਜਿਹੜੀ ਹੀਟ ਵੇਵ ਤੋਂ ਥੋੜ੍ਹੀ ਰਾਹਤ ਸਾਰਿਆਂ ਨੂੰ ਮਿਲੀ ਹੈ।
ਸੋ ਮੈਮ, ਜਾਂਦੇ ਜਾਂਦੇ ਕਿਸਾਨ ਵੀਰਾਂ ਨੂੰ ਹੁਣ ਕੀ ਕਹਿਣਾ ਚਾਹੋਗੇ?
ਬਸ ਜੀ, ਸਾਰਿਆਂ ਨੂੰ ਇਹੀ ਦੱਸ ਸਕਦੇ ਹਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਹੁਣ ਪ੍ਰੀਵੇਲਿੰਗ ਕੰਡੀਸ਼ਨਸ, ਲਾਈਟਨਿੰਗ, ਥੰਡਰਿੰਗ ਔਰ ਜਿਹੜੀਆਂ ਗਸਟੀ ਵਿੰਡਸ ਵਾਲੀਆਂ ਕੰਡੀਸ਼ਨਸ ਨੇ, ਇਹ ਕੱਲ੍ਹ ਤੱਕ ਬਣੀਆਂ ਰਹਿ ਸਕਦੀਆਂ ਨੇ ਔਰ ਉਹਦੇ ਤੋਂ ਬਿਨਾਂ ਜਿਹੜਾ ਇੱਕ ਦੋ ਦਿਨ ਸਾਨੂੰ ਜਿਹੜੀ ਹੀਟ ਤੋਂ ਰਾਹਤ ਮਿਲ ਸਕਦੀ ਹੈ, ਬਟ ਉਹਦੇ ਤੋਂ ਬਾਅਦ ਤੇਈ ਤਰੀਕ ਤੋਂ ਫਿਰ ਥੋੜ੍ਹੀ ਹੀਟ ਵੇਵ ਕੰਡੀਸ਼ਨ ਸਾਨੂੰ ਫੇਸ ਕਰਨੀਆਂ ਪੈ ਸਕਦੀਆਂ ਨੇ। ਸੋ ਫਾਰਮਰਸ ਨੂੰ ਵੀ ਇਹੀ ਸਲਾਹ ਦੇ ਸਕਦੇ ਹਾਂ ਕਿ ਉਹ ਆਪਣੀਆਂ ਕ੍ਰੌਪਸ ਨੂੰ ਜਿਹੜਾ ਸਵੇਰੇ ਸ਼ਾਮ ਹਲਕਾ ਪਾਣੀ, ਜਦੋਂ ਵੀ ਉਹਨਾਂ ਨੂੰ ਲੱਗਦਾ ਕਿ ਹੀਟ ਸਟ੍ਰੈਸ ਹੋ ਰਿਹਾ, ਤਾਂ ਉਹਨਾਂ ਨੂੰ ਉਹਨਾਂ ਨੂੰ ਲਾਉਂਦੇ ਰਹਿਣਾ ਚਾਹੀਦਾ, ਬਟ ਕਿਉਂਕਿ ਕੱਲ੍ਹ ਤੱਕ ਗਸਟੀ ਵਿੰਡਸ ਐਕਸਪੈਕਟਡ ਨੇ, ਕੱਲ੍ਹ ਤੱਕ ਅਵੋਇਡ ਕਰਨਾ ਚਾਹੀਦਾ, ਉਹਦੇ ਤੋਂ ਬਾਅਦ ਉਹਨਾਂ ਨੂੰ ਇਸ ਤਰ੍ਹਾਂ ਲਾਉਂਦੇ ਰਹਿਣਾ ਚਾਹੀਦਾ ਔਰ ਸਾਰਿਆਂ ਨੂੰ ਹੀ ਪ੍ਰੋਪਰ ਡਾਈਟ, ਹੈਲਦੀ ਡਾਈਟ ਲੈਣੀ ਚਾਹੀਦੀ ਔਰ ਵੱਧ ਤੋਂ ਵੱਧ ਲਿਕੁਇਡਸ ਲੈਣੇ ਚਾਹੀਦੇ ਨੇ ਤਾਂ ਕਿ ਹੀਟ ਵੇਵ ਦਾ ਕੋਈ ਇਫੈਕਟ ਨਾ ਹੋ ਸਕੇ।
ਬਹੁਤ ਬਹੁਤ ਸ਼ੁਕਰੀਆ ਮੈਮ। ਸੋ ਦੋਸਤੋ, ਐਸੇ ਪਵਨੀਤ ਕੌਰ ਕਿੰਗਰਾ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਆਉਣ ਵਾਲੇ ਦੋ ਦਿਨ ਜਿਹੜੇ ਇੱਦਾਂ ਦੇ ਹੀ ਰਹਿਣਗੇ, ਯਾਨੀ ਕਿ ਅੱਜ ਔਰ ਕੱਲ੍ਹ ਦਾ ਦਿਨ ਜਿਹੜਾ ਰਾਹਤ ਭਰੀ ਜਿਹੜੀ ਖਬਰ ਹੈਗੀ ਹਲੇ ਫਿਲਹਾਲ ਕੁਝ ਘੰਟਿਆਂ ਲਈ ਤਾਂ ਲੁਧਿਆਣਾ ਵਾਸੀਆਂ ਨੂੰ ਜ਼ਰੂਰ ਰਹੇਗੀ, ਕਿਉਂਕਿ ਜਿਸ ਪ੍ਰਕਾਰ ਦਾ ਅੱਜ ਦਾ ਦਿਨ ਹੈ ਉਸੇ ਪ੍ਰਕਾਰ ਹੀ ਐਜ਼ it is ਹੀ ਕੱਲ੍ਹ ਦਾ ਦਿਨ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦਾ। ਹਵਾਵਾਂ ਇਸ ਤਰ੍ਹਾਂ ਹੀ ਐਜ਼ it is ਹੀ ਚੱਲ ਸਕਦੀਆਂ, ਕਿੱਥੇ ਨਾ ਕਿਤੇ ਬੂੰਦਾਬਾਂਦੀ ਵੀ ਥੋੜ੍ਹੀ ਬਹੁਤ ਹੋ ਸਕਦੀ ਹੈਗੀ ਹੈ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। ਲੁਧਿਆਣਾ ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਣੀ ਦੇ ਨਾਲ ਹਰਦੀਪ ਦੁਆਨੇ ਦਿਓ ਇਜਾਜ਼ਤ, ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।